ਸ਼ਾਹਕੋਟ ਮੋਗਾ ਨੈਸ਼ਨਲ ਹਾਈਵੇ ਤੇ ਪਿੰਡ ਭੋਏਪੁਰ ਵਿਖੇ ਅੱਜ ਸਵੇਰੇ ਕਰੈਸ਼ਰ ਮਿਕਸਚਰ ਗੱਡੀ ਅਤੇ ਮੋਟਰਸਾਈਕਲ ਦੀ ਆਹਮੋ ਸਾਹਮਣੇ ਟੱਕਰ ਦੌਰਾਨ ਮੋਟਰਸਾਈਕਲ ਚਾਲਕ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ। ਮ੍ਰਿਤਕ ਨੌਜਵਾਨ ਦੀ ਪਹਿਚਾਣ 20 ਸਾਲਾਂ ਕਰਨ ਪੁੱਤਰ ਮੰਗਤ ਸਿੰਘ ਵਾਸੀ ਪਿੰਡ ਥੰਮੂਵਾਲ ਵਜੋਂ ਹੋਈ ਹੈ, ਜੋ ਕਿ 12ਵੀਂ ਜਮਾਤ ਦਾ ਵਿਦਿਆਰਥੀ ਸੀ। ਜਾਣਕਾਰੀ ਅਨੁਸਾਰ ਨੌਜਵਾਨ ਕਰਨ ਅੱਜ ਐਤਵਾਰ ਸਵੇਰੇ ਆਪਣੇ ਹੀਰੋ ਸਪਲੈਂਡਰ ਮੋਟਰਸਾਈਕਲ ਨੰਬਰ PB 67D 9716 ਤੇ ਕਿਸੇ ਕੰਮ ਲਈ ਸ਼ਾਹਕੋਟ ਵੱਲ ਜਾ ਰਿਹਾ ਸੀ। ਇਸੇ ਦੌਰਾਨ ਕਰੈਸ਼ਰ ਮਿਕਸਚਰ ਗੱਡੀ ਨੰਬਰ PB 8ER 4188 ਦਾ ਚਾਲਕ ਨਿਰਮਲ ਸਿੰਘ ਪੁੱਤਰ ਗੁਰਮੇਜ ਸਿੰਘ ਵਾਸੀ ਪੱਟੀ ਤਰਨਤਾਰਨ ਲਾਂਬੜਾ ਤੋਂ ਕਰੈਸ਼ਰ ਮਿਕਸਚਰ ਲੈ ਕੇ ਸਤਲੁਜ ਦਰਿਆ ਵੱਲ ਜਾ ਰਿਹਾ ਸੀ। ਜਦ ਮੋਟਰਸਾਈਕਲ ਚਾਲਕ ਨੌਜਵਾਨ ਕਰਨ ਸ਼ਾਹਕੋਟ ਮੋਗਾ ਨੈਸ਼ਨਲ ਹਾਈਵੇ ਤੇ ਪਿੰਡ ਭੋਏਪੁਰ ਵਿਖੇ ਪਹੁੰਚਾਇਆ ਤਾਂ ਸਾਹਮਣੇ ਤੋਂ ਆ ਰਹੇ ਕਰੈਸ਼ਰ ਮਿਕਸਚਰ ਅਤੇ ਮੋਟਰਸਾਈਕਲ ਦੀ ਆਹਮੋ ਸਾਹਮਣੇ ਜ਼ਬਰਦਸਤ ਟੱਕਰ ਹੋ ਗਈ, ਜਿਸ ਕਾਰਨ ਨੌਜਵਾਨ ਕਰਨ ਬੁਰੀ ਤਰ੍ਹਾਂ ਨਾਲ ਸੜਕ ਤੇ ਡਿੱਗਾ ਅਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਹਾਦਸੇ 'ਚ ਮੋਟਰਸਾਈਕਲ ਬੁਰੀ ਤਰ੍ਹਾਂ ਨਾਲ ਨੁਕਸਾਨਿਆ ਗਿਆ। ਹਾਦਸੇ ਉਪਰੰਤ ਕਰੈਸ਼ਰ ਮਿਕਸਚਰ ਗੱਡੀ ਦਾ ਚਾਲਕ ਗੱਡੀ ਲੈ ਕੇ ਮੌਕੇ ਤੋਂ ਫਰਾਰ ਹੋ ਗਿਆ, ਜਿਸ ਨੂੰ ਕੁਝ ਦੂਰੀ ਤੇ ਲੱਗੇ ਹਾਈਟੈਕ ਨਾਕੇ ਤੇ ਪੁਲਿਸ ਵੱਲੋਂ ਕਾਬੂ ਕਰ ਲਿਆ ਗਿਆ। ਇਸ ਹਾਦਸੇ ਬਾਰੇ ਜਦ ਮਾਡਲ ਥਾਣਾ ਸ਼ਾਹਕੋਟ ਦੀ ਪੁਲਿਸ ਨੂੰ ਪਤਾ ਲੱਗਾ ਤਾਂ ASI Sarban Singh police party ਸਮੇਤ ਮੌਕੇ ਤੇ ਪਹੁੰਚੇ, ਜਿਨ੍ਹਾਂ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਨਕੋਦਰ ਭੇਜ ਦਿੱਤਾ ਅਤੇ ਕਰੈਸ਼ਰ ਮਿਕਸਚਰ ਗੱਡੀ ਦੇ ਚਾਲਕ ਨਿਰਮਲ ਸਿੰਘ ਨੂੰ ਗੱਡੀ ਸਮੇਤ ਗ੍ਰਿਫਤਾਰ ਕਰ ਲਿਆ। ਜਾਂਚ ਅਧਿਕਾਰੀ ASI Sarban Singh ਨੇ ਦੱਸਿਆ ਕਿ ਹਾਦਸੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਰਿਪੋਰਟ ਦਵਿੰਦਰ ਸਿੰਘ ਕੋਹਲਾ ਦੀ ਵਿਸ਼ੇਸ਼ ਰਿਪੋਰਟ, D Punjab news.
ਹਾਂਜੀ, ਮੈਂ ਬੂਟਾ ਸਿੰਘ ਸਨ of Karnail Singh, ਜੋ ਕਿ ਮੇਰਾ ਭਤੀਜਾ ਸ਼ਾਹਕੋਟ ਵੱਲ ਜਾ ਰਿਹਾ ਸੀਗਾ।
ਕੀ ਨਾਂ ਭਾਜੀ ਭਤੀਜੇ ਦਾ?
ਭਤੀਜੇ ਦਾ ਨਾਂ ਕਰਨ, ਪਿੰਡ ਥੰਮੂਵਾਲ। ਉਹ ਸ਼ਾਹਕੋਟ ਵੱਲ ਜਾ ਰਿਹਾ ਸੀ, ਰਸਤੇ ਵਿੱਚ ਉਹਦਾ ਐਕਸੀਡੈਂਟ ਹੋ ਗਿਆ। ਐਕਸੀਡੈਂਟ ਵਿੱਚ ਡਰਾਈਵਰ ਤੇ ਗੱਡੀ ਕ੍ਰੈਸ਼ਰ ਵਾਲੀ ਸੀ, ਉਹ ਕਹਿੰਦੇ ਫਰਾਰ ਹੋ ਗਈ। ਅਸੀਂ ਪੁਲਿਸ ਨੂੰ ਇਤਲਾਹ ਕੀਤੀ, ਉਹਨਾਂ ਨੇ ਹਾਈਟੈਕ ਨਾਕੇ ਤੇ ਫੋਨ ਕਰਕੇ ਦੱਸਿਆ ਤੇ ਗੱਡੀ ਕਬਜ਼ੇ ਵਿੱਚ ਲਈ। ਲਾਸ਼ ਨੂੰ ਵੀ ਪੁਲਿਸ ਨੇ ਆਪਣੇ ਕਬਜ਼ੇ ਵਿੱਚ ਲਿਆ।
ਤੇ ਭਾਜੀ, ਲਾਸ਼ ਕਿੱਥੇ ਇਸ ਟਾਈਮ?
ਲਾਸ਼ ਪੁਲਿਸ ਕੋਲ ਹੀ ਆ, ਗੱਡੀ ਵੀ ਪੁਲਿਸ ਕੋਲ ਹੀ ਆ।
ਹਾਂਜੀ ਭਾਜੀ, ਜਿਹੜਾ ਐਕਸੀਡੈਂਟ ਹੋਇਆ ਸੀ, ਕੀ ਮਾਮਲਾ ਹੈ?
ਇਹ ਅੱਜ ਮੈਂ ਥਾਣੇ ਸ਼ਾਹਕੋਟ ਹਾਜ਼ਰ ਸੀ। ਮੈਨੂੰ ਇੱਕ ਫੋਨ ਗਿਆ, ਕਹਿੰਦੇ ਜੀ ਭੋਏਪੁਰ ਲਾਗੇ ਥੰਮੂਵਾਲ ਲਾਗੇ ਰੋਡ ਤੇ ਐਕਸੀਡੈਂਟ ਹੋਇਆ ਆਪਣੇ ਟੈਕਸੀ ਮੋਟਰਸਾਈਕਲ ਦਾ, ਉਹਦੇ ਵਿੱਚ ਨੌਜਵਾਨ ਦੀ ਮੌਤ ਹੋ ਗਈ ਆ। ਮੈਂ ਮੌਕੇ ਤੇ ਆਇਆ ਇੱਥੇ ਤੇ ਪਤਾ ਲੱਗਾ ਵੀ ਕਰਨ ਸਨ of Mangat Singh ਵਾਸੀ ਥੰਮੂਵਾਲ, ਉਹਦੀ ਮੌਕੇ ਤੇ ਮੌਤ ਹੋ ਗਈ ਆ, ਜਿਹਦੀ ਡੈੱਡ ਬੋਡੀ ਅਸੀਂ ਆਪਣੇ ਪੁਲਿਸ ਕਬਜ਼ੇ 'ਚ ਲੈ ਲਈ ਆ, ਹਸਪੀਟਲ ਭੇਜ ਦਿੱਤੀ ਆ ਤੇ ਜਿਹੜਾ ਟਰੱਕ ਆ, ਕੋਈ ਅਨਨੋਨ ਗੱਡੀ ਕੋਈ ਵੀ ਆ, ਉਹਦੀ ਭਾਲ ਕਰ ਰਹੇ ਆ। ਬਾਕੀ ਪਰਿਵਾਰ ਦੇ ਬਿਆਨ ਲੈ ਕੇ ਜੋ ਕਾਰਵਾਈ ਬਣਦੀ ਅਮਲ ਵਿੱਚ ਲਿਆਂਦੀ ਜਾਏਗੀ।
ਸਰ, ਇਹ ਕਾਹਤੇ ਸੀਗਾ ਜੀ?
ਇਹ ਨੌਜਵਾਨ ਮੋਟਰਸਾਈਕਲ ਤੇ ਸੀ ਤੇ ਗੱਡੀ ਦਾ ਹੁਣ ਪਤਾ ਕਰਦੇ ਵੀ ਕਿਹੜੀ ਗੱਡੀ 'ਚ ਐਕਸੀਡੈਂਟ ਹੋਇਆ।